ਕੀ ਗੱਲ ਪੁੱਤ, ਤੂੰ ਕਿਤੇ ਚੱਲੀ ਆ?
ਹਾਂਜੀ ਮੰਮੀ, ਮੈਂ ਨਾ ਕੰਮ ਦਾ ਮੈਂ ਕਿਹਾ ਮੈਂ ਪਤਾ ਕਰ ਆਵਾਂ। ਤੁਹਾਡੇ ਨਾਲ ਕੱਲ੍ਹ ਗੱਲ ਕੀਤੀ ਤਾਂ ਸੀ।
ਹਾਂ।
ਤੇ ਮੈਂ ਕਿਹਾ ਚੱਲ ਮੈਂ ਅੱਜ ਕੰਮ ਦਾ ਪਤਾ ਕਰ ਆਵਾਂ।
ਹਾਂ।
ਫਿਰ ਆਣ ਕੇ ਦੇਖਦੀ ਹਾਂ, ਫਿਰ ਆਣ ਕੇ ਮੈਂ ਬਾਅਦ ਚ ਘਰ ਦਾ ਵੀ ਰਹਿੰਦਾ ਵਾ ਕਰ।
ਤੂੰ ਦੇਖ, ਮੈਂ ਤਾਂ ਐਂ ਕਹਿਨੀ ਆ, ਇੱਕ ਵਾਰੀ ਹੋਰ ਸੋਚ ਲੈ।
ਨਹੀਂ ਮੰਮੀ, ਸੋਚਿਆ ਹੀ ਆ। ਕੱਲ੍ਹ ਹੁਣ ਤੁਸੀਂ ਦੇਖਿਆ ਹੀ ਆ ਵੀ ਇੰਦੂ ਨੇ ਮਾਹੀ ਨਾਲ ਕਿੱਦਾਂ ਕੀਤਾ।
ਹਾਂ, ਇਹ ਤਾਂ ਹੈ।
ਹਨਾ, ਮੈਨੂੰ ਜਾ ਲੈਣ ਦਿਓ, ਕੋਈ ਨਹੀਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ?
ਬਸ ਵਧੀਆ, ਠੀਕ।
ਆਓ ਬੈਠੋ।
ਬਸ ਨਹੀਂ, ਬਸ ਜੀ।
ਬੈਠੋ। ਹਾਂਜੀ ਦੀਦੀ, ਹੋਰ ਅੱਜ ਕਿੰਨੇ ਸੂਟ ਸਵਾਣ ਆਏ ਹੋ?
ਨਹੀਂ, ਮੈਂ ਨਾ ਅੱਜ ਸੂਟ ਨਹੀਂ ਸਵਾਣ ਆਈ।
ਹਾਂਜੀ।
ਮੈਂ ਤਾਂ ਤੁਹਾਡੇ ਕੋਲ ਨਾ ਅੱਜ ਕੰਮ ਦਾ ਪੁੱਛਣ ਆਈ ਹਾਂ ਵੀ ਜੇ ਤੁਹਾਡੀ ਬੁਟੀਕ ਤੇ ਮੇਰੇ ਲਈ ਕੋਈ ਕੰਮ ਹੈਗਾ ਤਾਂ ਮੈਨੂੰ ਦੇ ਦਿਆ ਕਰੋ।
ਮੇਰੇ ਕੋਲ ਤੇ ਫਿਲਹਾਲ ਕਾਰੀਗਰ ਪੂਰੇ ਨੇ, ਜੇ ਕੋਈ ਐਕਸਟਰਾ ਕੰਮ ਹੋਊਗਾ ਤੇ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ।
ਹਾਂਜੀ, ਤੁਸੀਂ ਮੈਨੂੰ ਨਾ ਜ਼ਰੂਰ ਦੱਸਿਓ ਜੇ ਕੋਈ ਕੰਮ ਹਾਂ।
ਕੋਈ ਗੱਲ ਨਹੀਂ, ਜ਼ਰੂਰ ਦੱਸੋ। ਤੁਹਾਨੂੰ ਕੀ ਕੰਮ ਦੀ ਲੋੜ ਪੈ ਗਈ? ਤੁਹਾਡੇ ਘਰ ਕਿਹੜੀ ਚੀਜ਼ ਦੀ ਘਾਟ ਹੈ?
ਚੀਜ਼ ਦੀ ਤਾਂ ਕਿਸੇ ਦੀ ਨਹੀਂ ਘਾਟ, ਪਰ ਕਿਸੇ ਤੇ ਮਾੜਾ ਟਾਈਮ ਨਾ ਆਵੇ। ਜਦੋਂ ਕਿਸੇ ਤੇ ਮਾੜਾ ਟਾਈਮ ਆਉਂਦਾ ਵਾ ਨਾ, ਉਦੋਂ ਕੰਮ ਕਰਨੇ ਹੀ ਪੈਂਦੇ ਆ। ਰੱਬ ਅੱਗੇ ਕਿਸੇ ਦਾ ਨਹੀਂ ਜ਼ੋਰ।
ਸਹੀ ਗੱਲ।
ਬਾਕੀ ਜੇ ਤੁਹਾਡੇ ਕੋਲ ਮੇਰੇ ਲਈ ਕੋਈ ਕੰਮ ਹੋਇਆ ਤਾਂ ਮੈਨੂੰ ਜ਼ਰੂਰ ਦੱਸਿਓ।
ਹਾਂਜੀ, ਕੋਈ ਨਹੀਂ।
ਮੈਨੂੰ ਬਹੁਤ ਲੋੜ ਆ।
ਕੋਈ ਨਹੀਂ, ਜ਼ਰੂਰ ਦੱਸੋ।
ਠੀਕ ਆ, ਮੈਂ ਚੱਲਦੀ।
ਦੇਖ ਲਓ ਰੱਬ ਦੇ ਰੰਗ, ਕੋਈ ਟਾਈਮ ਐਸਾ ਸੀ 10-10 ਸੂਟ ਮੇਰੇ ਕੋਲ ਇਕੱਠੇ ਸਵਾਣ ਆਉਂਦੀ ਸੀ, ਅੱਜ ਮੇਰੇ ਕੋਲ ਕੰਮ ਲੈਣ ਆਈ ਹੈ। ਰੱਬਾ, ਐਸਾ ਮਾੜਾ ਟਾਈਮ ਕਦੀ ਕਿਸੇ ਤੇ ਨਾ ਲਿਆਈਂ।
ਇੰਦੂ, ਇੰਦੂ, ਇੰਦੂ।
ਆ ਜਾ ਜੱਸੀ।
ਇੰਦੂ।
ਕਿਵੇਂ ਆ ਜੱਸੀ, ਠੀਕ ਆ?
ਠੀਕ ਆ। ਆ ਗਈ, ਥੋੜੇ ਚੌਲ ਕਿਉਂ ਲੈ ਕੇ ਬੈਠੀ ਆ?
ਇਹ ਮੇਰਾ ਨਾ ਪੇਟ ਖਰਾਬ ਹੋਇਆ ਸੀਗਾ, ਮੈਂ ਕਿਹਾ ਮੈਂ ਚੱਲ ਬਣਾ ਲਾਂ। ਉਹ ਤਾਂ ਮਹਾਰਾਣੀ ਪਤਾ ਨਹੀਂ ਕਿੱਥੇ ਗਈ ਹੋਈ ਆ।
ਕਿੱਥੇ ਗਈ ਵੀ ਉਹ?
ਪਤਾ ਨਹੀਂ ਕਿੱਥੇ ਗਈ ਆ, ਕੰਮ ਦਾ ਪਤਾ ਕਰਨ ਗਈ ਆ ਮੈਨੂੰ ਲੱਗਦਾ।
ਕੰਮ ਦਾ ਪਤਾ ਕਰਨ ਗਈ ਆ?
ਹਾਂ, ਕੰਮ ਦਾ ਪਤਾ ਕਰਨ।
ਤੂੰ ਤਾਂ ਪਾਗਲ ਆਂਗੀ।
ਕਿਉਂ?
ਮੇਰੀ ਗੱਲ ਸੁਣ ਧਿਆਨ ਨਾਲ। ਉਹ ਤੋਂ ਉਹਨੂੰ ਕੰਮ ਕੋ ਬਾਹਰ ਕਿਉਂ ਕਰਵਾਉਣੀ ਹੈਗੀ? ਤੇ ਘਰੇ ਕਰਵਾ ਉਹ ਤੋਂ ਕੰਮ।
ਘਰੇ ਵੀ ਨਹੀਂ ਕਰਦੀ, ਘਰੇ ਮੈਂ ਕੱਲ ਬਿਮਾਰ ਹੋ ਗਈ ਸੀ, ਉੱਧਰ ਜਾ ਕੇ ਮਹਾਰਾਣੀ ਬੈਠ ਗਈ, ਉੱਧਰੋਂ ਲੈ ਕੇ ਆਈ ਫਿਰ ਮੈਂ ਉਹਨੂੰ।
ਮੇਰੀ ਗੱਲ ਸੁਣ ਧਿਆਨ ਨਾਲ।
ਹਾਂ।
ਘਰ ਦਾ ਉਹ ਤੋਂ ਕੰਮ ਕਰਵਾ ਸਾਰਾ। ਉਹਦੀ ਕੁੜੀ ਆ ਨਾ ਇੱਕ, ਉਹਨੂੰ ਸੁੱਟ ਸਰਕਾਰੀ ਸਕੂਲ ਦੇ ਵਿੱਚ।
ਠੀਕ ਆ? ਜੇ ਤੂੰ ਨੌਕਰਾਣੀ ਵੀ ਰੱਖੇਂਗੀ ਨਾ, ਘੱਟੋ ਘੱਟ ਨਹੀਂ ਤਾਂ 2000 2500 ਲਊਗੀ। ਤੇ ਇਹ ਤਾਂ ਫ੍ਰੀ ਦੀ ਆ, ਕੀ ਦੋ ਟਾਈਮ ਦੀ ਰੋਟੀ ਆ, ਤੇਰੇ ਤੋਂ ਉਹ ਨਹੀਂ ਦਿੱਤੀ ਜਾਂਦੀ? ਦੇ ਤੇ ਆਰਾਮ ਨਾਲ ਮਜ਼ੇ ਨਾਲ ਬੈਠ ਕੇ ਨਾ ਬੈੱਡ ਤੇ ਰੋਟੀ ਖਾ। ਮੇਰੀ ਗੱਲ ਸੁਣ ਇੱਕ ਹੋਰ ਨਾਲੇ। ਜੇ ਉਹਨੂੰ ਤੂੰ ਘਰ 'ਚ ਰੱਖੇਗੀ ਨਾ, ਇਹਦੇ ਵਿੱਚ ਤੇਰੀ ਸ਼ੋਭਾ ਹੈਗੀ। ਅਗਲੇ ਨੇ ਕਹਿਣਾਗਾ ਵੀ ਹਜੇ ਉਹਨੂੰ ਮਰੇ ਨੂੰ, ਉਹਦੇ ਘਰ ਵਾਲੇ ਨੂੰ 6 ਮਹੀਨੇ ਨਹੀਂ ਹੋਏ ਤੇ ਇਹਨੇ ਉਹਨੂੰ ਚੱਕ ਕੇ ਕੰਮ ਤੇ ਤੋਰਤਾ ਬਾਹਰ।
ਇਹ ਤਾਂ ਮੈਂ ਸੋਚਿਆ ਹੀ ਨਹੀਂ ਇੰਨੀ ਗੱਲ ਤਾਂ।
ਤੂੰ ਨਾ ਸੱਸ ਦੇ ਅੱਗੇ ਥੋੜੀ ਜਿਹੀ ਉਹਨੂੰ ਮਿੱਠੀ ਪਿਆਰੀ ਰਿਹਾ ਕਰ ਉਹਦੇ ਨਾਲ, ਠੀਕ ਹੈ? ਮਿੱਠੀ ਪਿਆਰੀ ਰਹਿ ਕੇ ਉੱਥੇ ਕੰਮ ਕਰਾ।
ਚੱਲ।
ਨਾਲੇ ਤਾਂ ਤੇਰਾ ਘਰ ਦਾ ਕੰਮ ਸਰੀ ਜਾਊਗਾ, ਨਾਲੇ ਮਜ਼ੇ ਨਾਲ ਤੂੰ ਰੋਟੀ ਬੈਠ ਕੇ ਬੈੱਡ ਤੇ ਖਾਏਂਗੀ। ਤੇ ਨਾਲੇ ਪਤਾ ਲੋਕਾਂ ਦੇ ਨਜ਼ਰਾਂ 'ਚ ਤੇਰੀ ਇੱਜ਼ਤ ਬਣੀ ਰਹੂਗੀ ਵੀ ਦੇਖ ਉਹਦਾ ਬੰਦਾ ਹੈ ਨਹੀਂ ਸੀ, ਫਿਰ ਵੀ ਉਹਨੂੰ ਘਰੇ ਰੱਖ ਕੇ ਉਹਨੂੰ ਰੋਟੀ ਦੇ ਰਹੀ ਹੈ ਦੋ ਟਾਈਮ ਦੀ ਇਹ।
ਹਾਂ, ਮੈਂ ਹੀ ਕਰੂੰ ਹੁਣ, ਮੈਂ ਕਹੂੰ ਰਹਿਣ ਦੇ ਤੂੰ, ਮੈਂ ਨਹੀਂ ਜਾਣ ਦੇਣਾ, ਤੂੰ ਘਰੇ ਘਰ ਦਾ ਹੀ ਕੰਮ ਕਰੀ ਜਾ, ਉਹੀ ਬਹੁਤ ਆ।
ਬਸ ਇਹਦੇ ਨਾਲ ਮਿੱਠੀ ਰਹਿ, ਮਿੱਠੀ ਰਹਿ ਕੇ ਘਰ ਦਾ ਕੰਮ, ਆਪਦਾ ਫਾਇਦਾ ਚੱਕੀ ਜਾ।
ਠੀਕ ਆ। ਮੈਂ
ਤੂੰ ਤਾਂ ਪਾਗਲ ਆ ਕਿ ਜਿਹੜੀ ਉਹਨੂੰ ਨੌਕਰੀਆਂ ਕਰਨ ਬਾਹਰ ਤੋਰਦੀ ਆ। ਕੱਲ ਨੂੰ ਲੋਕਾਂ ਨੇ ਤੇਰੇ ਮੂੰਹ ਤੇ ਥੂ ਥੂ ਕਰਨੀ ਆ।
ਚੰਗਾ ਹੋ ਗਿਆ ਜੱਸੀ ਤੂੰ ਆ ਗਈ, ਇਹ ਤਾਂ ਗੱਲ ਮੇਰੇ ਦਿਮਾਗ 'ਚ ਹੀ ਨਹੀਂ ਆਈ।
ਮੈਨੂੰ ਪਤਾ ਸੀ ਤੂੰ ਇਹੀ ਪਾਗਲਪੰਤੀ ਕਰ ਦੇਂਗੀ, ਤਦੇ ਮੈਂ ਤੇਰੇ ਘਰੇ ਆਈ ਆ ਹੁਣ।
ਤੂੰ ਥੋੜੇ ਦਿਨਾਂ ਬਾਅਦ ਆਉਂਦੀ ਰਿਹਾ ਕਰ।
ਹਾਂ, ਜ਼ਰੂਰ ਆਇਆ ਕਰੂੰਗੀ।
ਹਾਂ, ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਣੀ ਆ ਤੇਰੇ।
ਹਾਏ ਨਹੀਂ, ਮੈਂ ਚਾਹ ਨਹੀਂ ਪੀਣੀ ਹੁਣ, ਨਹੀਂ ਨਹੀਂ, ਰਹਿਣ ਦੇ। ਪਰ ਜਿਹੜੀ ਤੈਨੂੰ ਮੈਂ ਗੱਲ ਕਹੀ ਨਾ, ਉਹ ਦਿਮਾਗ 'ਚ ਪਾ ਲਈ ਇੱਥੇ।
ਹਾਂ, ਤੂੰ ਹੁਣੇ ਦੇਖ, ਮੈਂ ਹੁਣੇ ਕਹਿੰਨੀ ਆ। ਦੇਖਦੀ ਆ ਮੈਂ ਕਿੱਥੇ ਆ ਗਈ, ਫਿਰ ਮੈਂ ਉਹਨੂੰ ਕਹੂੰ ਨਹੀਂ ਤੂੰ ਘਰੇ ਰਿਹਾ ਕਰ।
ਨਾਲੇ ਮਿੱਠੀ ਹੋ ਕੇ ਕੰਮ ਲਈ ਜਾਈਂ।
ਹਾਂ।
ਨਾਲੇ ਆਪਦੇ
ਠੀਕ ਆ।
ਜਿਹੜੀ ਕੁੜੀ ਆ ਨਾ, ਚੁੱਪ ਕਰਕੇ ਸਰਕਾਰੀ ਸਕੂਲ 'ਚ ਪਾ ਦੀਂ, ਇਹ ਨਾ ਹੋਵੇ ਪ੍ਰਾਈਵੇਟ ਸਕੂਲਾਂ 'ਚ ਪਾਉਣ ਬਹਿ ਜਾਵੇ।
ਹਾਂ। ਨਾ, ਪ੍ਰਾਈਵੇਟ 'ਚ ਪਤਾ ਖਰਚਾ ਕਿੰਨਾ, ਮੈਂ ਨਹੀਂ ਪਾਉਂਦੀ, ਤੇ ਸਰਕਾਰੀ 'ਚ ਸੁੱਟੂ।
ਉਹੀ ਤਾਂ ਹੈ, ਕਿਤਾਬਾਂ ਵੀ ਮਿਲਦੀਆਂ ਉੱਥੋਂ, ਵਜ਼ੀਫਾ ਵੀ ਮਿਲਦਾ ਗਾ, ਬਸ ਸਰੀ ਜਾਣਾ ਕੰਮ ਏਦਾਂ ਹੀ।
ਹਾਂ, ਐਂ ਕਰੂੰਗੀ।
ਤੇ ਲੋਕਾਂ ਦੀਆਂ ਨਜ਼ਰਾਂ 'ਚ ਤਾਂ ਸਹੀ ਰਹੇਂਗੀ।
ਹਾਂ, ਬੜੇ ਤੰਗ ਪਰੇਸ਼ਾਨ ਬਹੁਤ ਕਰਦੀਆਂ ਮਾਵਾਂ ਧੀਆਂ, ਬਹੁਤ।
ਖਿੱਚ ਕੇ ਰੱਖੀਂ ਥੋੜਾ ਜਿਹਾ।
ਖਿੱਚ ਕੇ ਰੱਖੂੰਗੀ।
ਪਰ ਲੋਕਾਂ ਦੇ ਸਾਹਮਣੇ ਨਾ ਕੋਈ ਨੂੰ ਬੋਲਿਆ ਕਰੀਂ।
ਨਾ ਨਾ।
ਹਾਂ, ਚੱਲ ਠੀਕ ਆ ਫਿਰ, ਹੁਣ ਮੈਂ ਚੱਲੀ ਆਂਗੀ।
ਚੱਲ ਠੀਕ ਆ, ਗੇੜਾ ਮਾਰਦੀ ਰਹੀਂ।
ਹਾਂ ਹਾਂ, ਮੈਂ ਇੱਕ ਹਫ਼ਤੇ ਕੁ ਬਾਅਦ ਆਇਆ ਕਰੂੰਗੀ।
ਚੱਲ ਮੈਂ ਵੀ ਉਹਨੂੰ ਦੇਖਾਂ ਮਹਾਰਾਣੀ ਨੂੰ, ਆ ਗਈ ਕਿ ਨਹੀਂ, ਦੇਖਾਂ। ਚੌਲ ਉਹਨੂੰ ਕਹਿੰਦੀ ਆ ਬਣਾ ਕੇ ਦੇ। ਤੇ ਮਾਹੀ, ਤੇਰੀ ਮਾਂ ਕਿੰਨੀ ਦੇਰ ਹੋ ਗਈ ਆਈ ਨਹੀਂ ਹੈਗੀ, ਕਿੱਥੇ ਗਈ ਆ?
ਉਹ ਤਾਂ ਗਏ ਨੇ ਕੰਮ ਪਤਾ ਕਰਨ।
ਕਦੋਂ ਆਊਗੀ?
ਪਤਾ ਨਹੀਂ।
ਐਂ ਕਰ, ਦੋ ਭਾਂਡੇ ਪਏ ਆ ਮਾਂਜਣ ਵਾਲੇ, ਉਹ ਮਾਂਜ ਦੇ।
ਚਾਚੀ, ਮੈਨੂੰ ਭਾਂਡੇ ਨਹੀਂ ਮਾਂਜਣੇ।
ਨਾ ਤੈਨੂੰ ਇਹਦੇ ਨਾਲ ਖੇਡਣਾ ਆਉਂਦਾ ਇਹਨਾਂ ਨਾਲ? ਚੱਲ ਜਾਂਚ ਤਾਂ ਮੈਂ ਸਿਖਾ ਦੂੰ। ਚੱਲ ਚੱਲ, ਦੋ ਕੁ ਭਾਂਡੇ ਮਾਂਜ ਦੇ, ਚੱਲ। ਹੁਣ ਤੂੰ ਵੱਡੀ ਹੋ ਗਈ, ਚੱਲ। ਆ ਪਏ ਆ ਭਾਂਡੇ, ਆ ਪਿਆ ਸਾਬਣ, ਭਾਂਡੇ ਮਾਂਜ।
ਇੰਦੂ, ਤੂੰ ਰਤਾ ਭਰ ਕੁੜੀ ਦੇ ਭਾਂਡੇ ਮਜਾਉਣੀ ਐ।
ਮੰਮੀ, ਮੇਰੇ ਨਾ ਗਾਨਾ ਗਾਨਾ ਪੈ ਗਿਆ ਮੇਰੇ, ਮਾਂਜ ਤਾਂ ਮੈਂ ਆਪੇ ਲੈਣੇ ਸੀ।
ਆਪ ਕਰ ਲਿਆ ਕਰੋ। ਪੈ ਗਿਆ ਬਹਾਨੇ। ਮੈਨੂੰ ਕਹਿ ਦਿਆ ਕਰ ਬਾਬਾ, ਨਿਆਣਿਆਂ ਨੂੰ ਨਾ ਕਹੀਂ ਉਹਦੇ।
ਓ ਜਾ ਮਾਤਾ, ਤੂੰ ਜਾ, ਬਹਿ ਜਾ ਜਾ ਕੇ।
ਹਾਂ।
ਐਵੇਂ ਨਾ ਦਿਮਾਗ ਖਰਾਬ ਕਰਿਆ ਕਰ।
ਮਾਰਤੀ ਐ ਕੁੜੀ ਨੇ ਤਾਂ ਮੇਰੀ, ਸਹੀ ਗੱਲ ਐ, ਕੀ ਕਰੇ।
ਆ ਜਾਂਦੀ ਆ ਬੋਲਣ। ਚੱਲ ਚੱਲ, ਮਾਂਜ ਭਾਂਡੇ।
ਇੰਦੂ, ਤੂੰ ਮਾਹੀ ਤੋਂ ਭਾਂਡੇ ਕਿਉਂ ਮਜਾਉਂਦੀ ਪਈ ਆ?
ਫਿਰ ਕੀ ਹੋ ਗਿਆ ਜੇ ਮਾਂਜ ਤੇ ਦੋ ਗਲਾਸ?
ਮੈਂ ਮਾਂਜ ਹੀ ਦੇਣੇ ਸੀ ਆਣ ਕੇ, ਮਾਸਾ ਜੀ ਦੀ ਕੁੜੀ ਆ ਉਹ।
ਤੇ ਫੇਰ ਕੀ ਹੋ ਗਿਆ? ਮੇਰੇ ਗਾਨਾ ਪੈ ਗਿਆ, ਮੈਂ ਤਾਂ ਮੰਜਾਏ ਆ। ਪਹਿਲਾਂ ਮਾਤਾ ਆ ਕੇ ਬੋਲਣ ਲੱਗ ਗਈ।
ਮੈਂ ਆਣ ਕੇ ਮਾਂਜ ਹੀ ਦੇਣੇ ਸੀ, ਤੂੰ ਮੇਰੀ ਕੁੜੀ ਨੂੰ ਨਹੀਂ ਕੋਈ ਕੰਮ ਕਹਿਣਾ।
ਤੂੰ ਜਾ, ਤੂੰ ਜਾ।
ਹਾਂ, ਚੱਲ ਪੁੱਤ।
ਮੰਮੀ, ਆਪਣੇ ਨਾਲ ਚਾਚੀ ਏਦਾਂ ਕਿਉਂ ਕਰਦੀ ਆ?
ਪੁੱਤ, ਆਪਣਾ ਟਾਈਮ ਮਾੜਾ ਚੱਲਦਾ ਪਿਆ ਨਾ ਤਾਂ। ਕੋਈ ਨਹੀਂ, ਮੇਰਾ ਪੁੱਤ ਵੱਡਾ ਹੋ ਕੇ ਨਾ ਜਦੋਂ ਵਧੀਆ ਜਿਹਾ ਕੰਮ ਕਰ ਲੂਗਾ ਨਾ, ਫੇਰ ਚਾਚੀ ਨਹੀਂ ਆਪਣੇ ਨਾਲ ਇਦਾਂ ਕਰੂਗੀ। ਠੀਕ ਆ ਪੁੱਤ?